ਨੋਵਲ Corona Virus ਦੀ ਮਹਾਮਾਰੀ ਕਰਕੇ ਇਸ ਸਮੇਂ ਖੌਫ ਦਾ ਮਾਹੌਲ ਬਣਿਆ ਹੋਇਆ ਹੈ। ਪੂਰੀ ਦੁਨੀਆ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਲੋਕ ਆਪਣੇ ਪਰਿਵਾਰਾਂ ਦੇ ਨਾਲ-ਨਾਲ ਜੇਲ੍ਹ ਦੇ ਵਿੱਚ ਬੰਦ ਸਕੇ ਸੰਬੰਧੀਆਂ ਲਈ ਵੀ ਫਿਕਰਮੰਦ ਹੋ ਰਹੇ ਨੇ। ਜੇਲ੍ਹ ਦੇ ਵਿੱਚ ਬੰਦ ਕੈਦੀਆਂ ਦੇ ਇਸ ਵਾਇਰਸ ਤੋਂ ਬਚਾਅ ਦੇ ਲਈ ਕੀ ਕੀ ਪ੍ਰਬੰਧ ਕੀਤੇ ਗਏ ਹਨ, ਇਸ ਨੂੰ ਲੈ ਕੇ ਸਾਡੇ ਨਿਊਜ਼ ਐਡੀਟਰ ਵਰਿੰਦਰ ਕੁਮਾਰ ਨੇ ਜੇਲ੍ਹ ਮੁਖੀ Punjab A D G P prison Parveen Kumar Sinha ਦੇ ਨਾਲ ਗੱਲਬਾਤ ਕੀਤੀ ਹੈ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਇੱਕ ਖਾਸ ਰਿਪੋਰਟ।
ਹੈਲੋ।
ਜੀ ਸਿਨਹਾ ਸਾਹਿਬ।
ਜੀ।
ਅ, ਜੀ ਅ, ਸਿਨਹਾ ਸਾਹਿਬ, ਮੈਂ ਵਰਿੰਦਰ ਬੋਲ ਰਿਹਾ S M Z news channel ਤੋਂ ਨਿਊਜ਼ ਐਡੀਟਰ।
ਹਾਂਜੀ।
ਸਿਨਹਾ ਸਾਹਿਬ, ਜਿਸ ਤਰ੍ਹਾਂ ਪੂਰੀ ਦੁਨੀਆ ਵਿੱਚ ਨੋਵਲ Corona Virus ਦੀ ਮਹਾਮਾਰੀ ਚੱਲ ਰਹੀ ਹੈ, ਉਸ ਨੂੰ ਧਿਆਨ 'ਚ ਰੱਖਦੇ ਹੋਏ Punjab ਦੀਆਂ ਜੇਲ੍ਹਾਂ ਵਿੱਚ ਇਸ ਬਿਮਾਰੀ ਤੋਂ ਕੈਦੀਆਂ ਦੇ ਬਚਾਅ ਦੇ ਲਈ ਕੀ ਕੀ ਉਪਰਾਲੇ ਕੀਤੇ ਗਏ ਨੇ?
ਅਹ ਜਿਵੇਂ ਕਿ ਤੁਹਾਨੂੰ ਪਤਾ ਹੈ, ਜੇਲ੍ਹ ਜਿਹੜਾ ਹੈਗਾ ਉਹਦੇ ਬਾਰੇ Government of India, Supreme Court ਔਰ ਗਵਰਨਮੈਂਟ ਆਫ Punjab ਸਾਰੇ ਅਹ ਚਿੰਤਿਤ ਸੀਗੇ।
ਜੀ।
ਇਸ ਕਰਕੇ ਜੇਲ੍ਸ ਨੂੰ ਸੇਫ ਰੱਖਣ ਲਈ ਕਾਫੀ ਸਾਰੇ ਉਪਰਾਲੇ ਕਾਫੀ ਦਿਨਾਂ ਤੋਂ ਚੱਲ ਰਹੇ ਨੇ। So basically isolation and cut off of the jail, outer world ਤੋਂ ਜੇਲ੍ਹ ਨੂੰ ਕੱਟ ਆਫ ਕਿਵੇਂ ਕੀਤਾ ਜਾ ਸਕੇ, ਉਹਦੇ ਲਈ ਪੇਸ਼ੀਆਂ ਬੰਦ ਕੀਤੀਆਂ ਗਈਆਂ, ਮੁਲਾਕਾਤਾਂ ਬੰਦ ਕੀਤੀਆਂ ਗਈਆਂ, ਲੇਕਿਨ ਨਾਲ ਹੀ ਜਿਹੜੇ ਅਹ, ਕੈਦੀ ਹੈਗੇ ਨੇ ਉਹਨਾਂ ਨੂੰ ਉਹਨਾਂ ਉਹਨਾਂ ਦਾ ਸਾਈਕੋਲੋਜੀਕਲ ਵੈਲਬੀਇੰਗ ਨੂੰ ਦੇਖਦੇ ਹੋਏ ਮੁਲਾਕਾਤ ਦੇ ਇਲੈਕਟ੍ਰੋਨਿਕ ਤਰੀਕੇ ਸਟਾਰਟ ਕੀਤੇ ਗਏ।
ਜੀ।
ਸਿਮਿਲਰਲੀ ਜਿਹੜੇ ਮੈਡੀਕਲ ਫੈਸਿਲਿਟੀਜ਼ ਹੈ, ਰਿਸਪੌਂਸ ਮੈਕੈਨਿਜ਼ਮ ਹੈਗਾ, ਅਹ, ਜਿਹੜਾ ਰਿਸਪੌਂਸ ਪ੍ਰੋਟੋਕਾਲ ਹੈ, ਉਹ ਸਾਰਾ ਕੁਝ ਸਟੈਬਲਿਸ਼ ਕੀਤਾ ਗਿਆ ਹੈ ਤਾਂ ਕਿ ਅਗਰ ਕਿਤੇ ਸ਼ੱਕ ਹੁੰਦਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਇੰਸਟੈਂਸ, ਕੋਈ ਇਨਸੀਡੈਂਟ ਹੋ ਸਕਦਾ ਹੈ, ਤੇ ਉਹਦੇ ਵਿੱਚ ਕਿਵੇਂ ਰਿਸਪੌਂਡ ਕਰਨਾ ਹੈ, ਉਹ ਵੀ ਔਨ the ground ਆਪਾਂ ਸੈਟਅਪ ਕੀਤਾ ਹੈਗਾ।
ਜੀ।
ਅਹ ਅਗਰ ਮੈਂ ਲਿਸਟ ਦੀ ਗੱਲ ਕਰਾਂ ਤਾਂ ਬਹੁਤ ਲੰਬੀ ਲਿਸਟ ਹੈ, ਛੋਟੀਆਂ ਛੋਟੀਆਂ ਚੀਜ਼ਾਂ ਹੈਗੀਆਂ ਜਿਹੜੇ ਕਿ ਹਰ ਕਿਸੇ ਵੀ ਸੰਸਥਾ ਦੇ ਵਿੱਚ ਹੋ ਰਹੀ ਹੈ, ਜਿਵੇਂ ਕਿ ਸਕਰੀਨਿੰਗ ਹੋਇਆ, ਜਿਵੇਂ ਕਿ ਮਾਸਕ ਹੋਇਆ। ਮਾਸਕ ਦੇ ਬਾਰੇ ਜੇਲ੍ਹ ਅਹ, ਪ੍ਰਸ਼ਾਸਨ ਆਪਣਾ ਮਾਸਕ, ਆਪਾਂ ਜੇਲ੍ਹਾਂ ਦੇ ਵਿੱਚ ਹੀ ਮਾਸਕ ਬਹੁਤ ਬਣਾ ਲਿਆ ਹੈਗਾ, ਜਿਹੜਾ ਕਿ ਹਰ ਕੈਦੀ ਨੂੰ ਦਿੱਤਾ ਗਿਆ, ਦੋ ਦੋ ਮਾਸਕ ਦਿੱਤਾ ਗਿਆ, ਇੱਕ ਇੱਕ ਦਿਨ ਪਾਉਂਦੇ ਨੇ, ਦੂਜਾ ਧੋਂਦੇ ਨੇ ਔਰ ਦੂਜਾ ਦੂਜੇ ਦਿਨ ਪਾਉਂਦੇ ਨੇ।
ਜੀ।
ਤੇ ਇਸ ਤਰ੍ਹਾਂ ਦੀ ਕਾ- ਕਾਫੀ ਸਾਰੇ ਛੋਟੇ ਛੋਟੇ ਉਪਰਾਲੇ ਹੈਗੇ ਨੇ ਜਿਹੜਾ ਅਹ, ਕੀਤਾ ਗਿਆ ਹੈ। ਦੀ disinfection of the jail premises, ਜਿਹੜੇ ਬਾਹਰੋਂ ਰੋਜ਼ ਨਵੇਂ ਕੈਦੀ ਜਿਹੜੇ ਆਉਂਦੇ ਨੇ ਬਹੁਤ ਥੋੜੇ ਹੋ ਗਏ ਨੇ because there are few cases ਸਾਰੇ ਜਗ੍ਹਾ ਲੋਕਡਾਊਨ ਕਰਕੇ, ਲੇਕਿਨ ਉਹਨਾਂ ਨੂੰ ਇੱਕ ਆਈਸੋਲੇਸ਼ਨ ਸੈੱਲ 'ਚ ਰੱਖਿਆ ਜਾਂਦਾ ਹੈ ਔਰ ਸੱਤ ਦਿਨ ਮਿਨੀਮਮ ਆਈਸੋਲੇਸ਼ਨ ਤੋਂ ਬਾਅਦ ਹੀ ਨਾਰਮਲ ਬੈਰਕਸ ਦੇ ਵਿੱਚ ਪਾਇਆ ਜਾਂਦਾ ਹੈ।
ਜੀ, ਜਿਵੇਂ ਕਿ Corona Virus ਦੀ ਮਹਾਮਾਰੀ ਨੂੰ ਧਿਆਨ 'ਚ ਰੱਖਦੇ ਹੋਏ ਡਬਲਯੂ ਐਚ ਓ ਤੇ ਭਾਰਤ ਸਰਕਾਰ ਵੱਲੋਂ ਇੱਕ ਸਮਾਜਿਕ ਦੂਰੀ, ਸੋਸ਼ਲ ਡਿਸਟੈਂਸਿੰਗ ਦੀ ਜਿਹੜੀ ਹਦਾਇਤ ਹੈ ਉਹ ਅ, ਲਾਗੂ ਕੀਤੀ ਗਈ ਹੈ। ਜੇਲ੍ਹਾਂ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈ ਇਹ ਇਸ ਚੀਜ਼ ਨੂੰ, ਸੋਸ਼ਲ ਡਿਸਟੈਂਸਿੰਗ ਨੂੰ ਲਾਗੂ ਕੀਤਾ ਗਿਆ?
ਦੇਖੋ, Punjab ਦੇ ਜੇਲ੍ਹ ਦੇ ਵਿੱਚ ਸਾਡਾ ਟਾਰਗੇਟ ਹੈ ਕਿ up to five to six thousand prisoners ਕੱਟ ਕਰਕੇ, ਐਟ the moment sixty twenty three thousand eight hundred ਦੇ ਆਸ-ਪਾਸ ਸੀਗਾ around a month around a week back. ਹੁਣ ਪਿਛਲੇ ਇੱਕ ਹਫ਼ਤੇ 'ਚ ਆਪਾਂ ਤਿੰਨ ਹਜ਼ਾਰ ਤੋਂ ਉੱਤੇ ਪ੍ਰਿਜ਼ਨਰਸ ਨੂੰ ਇੱਕ ਕ੍ਰਾਈਟੇਰੀਆ ਬਣਾ ਕੇ ਉਹਨਾਂ ਨੂੰ ਰਿਲੀਜ਼ ਕੀਤਾ ਹੈ ਸੁਪਰੀਮ ਕੋਰਟ ਦੇ ਗਾਈਡਲਾਈਨਸ ਦੇ ਮੁਤਾਬਿਕ।
ਜੀ ਜੀ।
ਹੁਣ ਇਹ ਥੋੜੇ ਰਿਲੀਜ਼ ਔਰ ਹੋਣਗੇ ਆਉਣ ਵਾਲੇ ਹਫ਼ਤੇ 'ਚ। ਸੋ ਅੰਦਾਜ਼ਨ ਕਰੀ almost four thousand to six thousand, anywhere in between that, prisoners release ਹੋਣਗੇ। ਇਹਦੇ ਨਾਲ ਸਪੇਸ ਇਨ ਦ ਪ੍ਰਿਜ਼ਨਸ ਵਧੇਗਾ, ਉਹਦੇ ਨਾਲ ਸੋਸ਼ਲ ਡਿਸਟੈਂਸਿੰਗ ਵਧੇਗੀ। That's the only the decongestion of the jails is the best way of increasing the social distancing. And of course ਇਹਨਾਂ ਨੂੰ ਬਾਰ-ਬਾਰ ਅਵੇਅਰਨੈਸ ਇਹਨਾਂ ਦੇ ਵਿੱਚ ਪੈਦਾ ਕੀਤੀ ਗਈ ਹੈ। ਛੇ ਅੱਠ ਜੇਲ੍ਹ ਤੇ ਮੈਂ ਆਪ ਪਰਸਨਲੀ ਵਿਜ਼ਿਟ ਕਰਕੇ ਕੈਦੀਆਂ ਨਾਲ ਗੱਲਬਾਤ ਕੀਤਾ ਹੈਗਾ। ਹੋਰ ਵੀ ਆਉਣ ਵਾਲੇ ਹਫਤੇ 'ਚ ਆਪਾਂ ਜਾਵਾਂਗੇ, ਵੱਖ-ਵੱਖ ਥਾਵਾਂ ਤੇ ਜਾ ਕੇ ਦੇਖਾਂਗੇ, ਐਂਡ ਆਮ ਸ਼ੋਰ ਕਿ these efforts of the jail department will bear fruit.
ਜੀ ਸਰ, Punjab ਦੇ ਵਿੱਚ ਜੇ ਗੱਲ ਕਰੀਏ ਤੇ ਕਿੰਨੀਆਂ ਕੁੱਲ ਕਿੰਨੀਆਂ ਜੇਲ੍ਹਾਂ ਨੇ?
ਟੋਟਲ ਚੌਵੀ ਜੇਲਸ ਨੇ ਜੀ।
ਔਰ ਇਹਦੀ ਆਪਾਂ ਕਪ- ਕੁੱਲ ਕਪੈਸਿਟੀ ਔਰ ਆਕੂਪੈਂਸੀ ਕਿੰਨੀ ਕਿੰਨੀ ਹੈ?
ਅੱਜ ਜਿਹੜੀ ਟੋਟਲ ਕਪੈਸਿਟੀ ਤੇਈ ਹਜ਼ਾਰ ਤਿੰਨ ਸੌ ਹੈ। ਇੱਕ ਹਫ਼ਤੇ ਪਹਿਲੇ ਤੱਕ ਤੇਈ ਹਜ਼ਾਰ ਅੱਠ ਸੌ ਦੇ ਆਸ-ਪਾਸ ਇਹਦੇ ਵਿੱਚ ਸੀਗੇ ਪ੍ਰਿਜ਼ਨਰਸ। ਐਟ the moment ਸਾਢੇ ਵੀਹ ਹਜ਼ਾਰ ਨੇ।
ਜੀ।
ਸੋ ਸਾਡੇ ਕੋਲ ਜਿੰਨੀ ਕਪੈਸਿਟੀ ਹੈ, ਉਸ ਤੋਂ ਕਰੀਬ ਕਰੀਬ ਅਠਾਈ ਹਜ਼ਾਰ ਪ੍ਰਿਜ਼ਨਰਸ ਘੱਟ ਨੇ ਐਟ the moment.
ਜੀ।
ਔਰ ਇਹਨੂੰ ਹੋਰ ਦੋ ਦੋ ਅਗਰ ਡੇਢ ਦੋ ਹਜ਼ਾਰ ਆਪਾਂ ਹੋਰ ਛੱਡਣ ਦੇ ਕਾਮਯਾਬ ਹੁੰਦੇ ਹਾਂ ਆਉਣ ਵਾਲੇ ਹਫ਼ਤੇ 'ਚ, ਤੇ ਸਾਡੇ ਕੋਲ ਸਫੀਸ਼ੀਐਂਟਲੀ ਵੀਹ ਪਰਸੈਂਟ ਬਿਲੋ ਕਪੈਸਿਟੀ ਆਪਾਂ ਹੋਵਾਂਗੇ, ਔਰ ਉਹ ਉਹਦੇ ਨਾਲ ਸਪੇਸਿੰਗ ਆਪਾਂ ਕਰ ਪਾਵਾਂਗੇ।
ਜੀ ਜੀ ਸਰ, ਜਿਹੜੇ ਵਿਮਨ ਜੇਲਸ ਨੇ, ਔਰਤਾਂ ਦੀਆਂ ਜੇਲ੍ਹਾਂ ਨੇ, ਉਹ ਉਹਨਾਂ ਔਰਤਾਂ ਦੇ ਨਾਲ, ਉਹਨਾਂ ਔਰਤ ਕੈਦੀਆਂ ਦੇ ਨਾਲ ਉਹਨਾਂ ਦੇ ਛੋਟੇ ਛੋਟੇ ਬੱਚੇ ਵੀ ਨਾਲ ਉਹਨਾਂ ਦੇ ਨਾਲ ਰਹਿ ਰਹੇ ਨੇ ਜੇਲ੍ਹ 'ਚ, ਤੇ ਇਹੋ ਜਿਹੇ ਹਾਲਾਤ ਦੇ ਵਿੱਚ ਉਹਨਾਂ ਬੱਚਿਆਂ ਦੇ ਲਈ ਔਰ ਵੂਮਨਸ ਦੇ ਲਈ ਕੋਈ ਖਾਸ ਜੋ ਹੈ ਉੱਥੇ ਸਹੂਲਤ ਮੁਹੱਈਆ ਕਰਾਈ ਗਈ ਹੈ?
ਨਹੀਂ, ਪ੍ਰੀਕਾਸ਼ਨਸ ਆਰ the same.
ਹੂੰ
ਬੱਚੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਸਪੈਸ਼ਲ ਡਾਈਟ ਮਿਲਦੀ ਹੈ, ਨਾਰਮਲ ਟਾਈਮ ਤੇ ਵੀ, ਹੁਣ ਵੀ ਮਿਲ ਰਹੀ ਹੈ। ਔਰ ਜਿਹੜੇ ਬੇਲ ਦੇਣ ਦਾ ਜਾਂ ਪਰੋਲ 'ਚ ਭੇਜਣ ਦਾ ਜਿਹੜਾ ਕ੍ਰਾਈਟੇਰੀਆ ਹੈ, ਉਹ ਵੂਮਨ ਦੇ ਉੱਤੇ ਵੀ ਆਪਾਂ ਅਪਲਾਈ ਕੀਤਾ ਹੈਗਾ।
ਜੀ।
So they have many of them have been given parole, but not because ਬੱਚੇ ਸਾਥ ਰਹਿ ਰਹੇ ਨੇ। ਬੱਚੇ ਦੀ ਬੱਚਿਆਂ ਦੀ ਸੰਖਿਆ ਬਹੁਤ ਜ਼ਿਆਦਾ ਨਹੀਂ ਹੈ।
ਜੀ।
ਐਂਡ ਥੈਂਕਫੁਲੀ ਜਿਹੜਾ ਕਿ ਵਰਲਡ ਓਵਰ ਦੇਖ ਵੇਖਣ ਚ ਆਇਆ ਹੈ ਕਿ children are not as vulnerable. Initially ਸੋਚਿਆ ਜਾ ਰਿਹਾ ਸੀ ਕਿ ਬੱਚੇ ਬਹੁਤ ਵਲਨਰੇਬਲ ਨੇ ਇਸ ਡਿਜ਼ੀਜ਼ ਤੋਂ, ਲੇਕਿਨ ਮੋਰਟੈਲਿਟੀ ਰੇਟ ਬਹੁਤ ਘੱਟ ਪਾਈ ਗਈ ਹੈ ਬੱਚਿਆਂ ਦੇ ਵਿੱਚ। So we are happy about that, but ਸਾਡਾ ਤੇ ਮੇਨ ਚੈਲੰਜ ਹੈ ਕਿ ਆਪਾਂ ਇਹ ਵਾਇਰਸ ਨੂੰ ਜੇਲ੍ਹ ਦੇ ਵਿੱਚ ਨਾ ਘੁਸਣ which which is a main which is our target, ਕਿ ਆਪਾਂ ਵਾਇਰਸ ਨੂੰ ਅੰਦਰ ਆਉਣ ਹੀ ਨਹੀਂ ਦੇਵਾਂਗੇ, ਭਾਵੇਂ ਬਾਹਰ ਮਾਰਾਮਾਰੀ ਮਹਾਮਾਰੀ ਦਾ ਫੈਲਾਅ ਵੀ ਹੋ ਜਾਂਦਾ ਹੈ, ਗੋਡ ਫੋਰਬਿਡ ਉਹ ਨਾ ਹੋਵੇ, but we are prepared for a position ਕਿ ਆਪਾਂ ਆਈਸੋਲੇਟ ਕਰ ਸਕੀਏ ਆਊਟਸਾਈਡ ਵਰਲਡ ਤੋਂ ਆਪਣੇ ਜੇਲ੍ਹਾਂ ਨੂੰ।
ਜੀ। ਜੀ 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 ਸਰ, ਜਿਹੜੀ ਵੀਡੀਓ ਕਾਨਫਰੈਂਸਿੰਗ ਦੀ ਫੈਸਿਲਿਟੀ ਹੈ, ਉਹ Punjab ਦੀਆਂ ਕਿੰਨੀਆਂ ਜੇਲ੍ਹਾਂ 'ਚ ਹੈ?
ਸਾਰੇ ਚੌਵੀ ਦੇ ਚੌਵੀ ਜੇਲ੍ਹਾਂ 'ਚ ਜੀ।
ਚੌਵੀ ਤੇ ਚੌਵੀ ਜੇਲ੍ਹਾਂ 'ਚ। ਯੂ ਐਸ ਏ 'ਚ ਦੇਖਿਆ ਗਿਆ ਕਿ ਯੂ ਐਸ ਏ ਦੇ ਵਿੱਚ ਕੁਝ ਕੈਦੀ ਜੋ ਨੇ ਉਹ ਇਨਫੈਕਟਡ ਹੋਏ ਨੇ। ਇੰਨੀ ਉੱਥੇ ਮੈਡੀਕਲ ਫੈਸਿਲਿਟੀ ਹੈ, ਇੰਨਾ ਡਿਵੈਲਪਡ ਕੰਟਰੀ ਹੈ, ਤੇ ਸਾਡੇ ਜਿਹੜੇ ਭਾਰਤ ਦੀਆਂ ਜੇਲ੍ਹਾਂ ਨੇ ਉੱਥੇ ਆਪਾਂ ਨੂੰ ਲੱਗਦਾ ਕਿ ਇੱਥੇ ਵੀ ਜੇਲ੍ਹਾਂ ਦੇ ਵਿੱਚ ਜਿੱਦਾਂ ਮੈਡੀਕਲ ਫੈਸਿਲਿਟੀਜ਼ ਹੈ, ਉੱਦਾਂ ਇੱਥੇ ਆਪਣੇ ਨੋਵਲ Corona Virus ਦੇ ਲਈ ਕੁਝ ਵਾਰਡਸ ਵੀ ਬਣਾਉਣੇ ਚਾਹੀਦੇ ਨੇ ਅੰਦਰ ਹੀ ਜੇਲ੍ਹਾਂ ਦੇ ਵਿੱਚ?
ਨਹੀਂ ਜੀ, ਅੰਦਰ ਜੇਲ੍ਹਾਂ ਦੇ ਵਿੱਚ ਨੋਵਲ Corona Virus ਲਈ ਵਾਰਡਸ ਬਣਾ ਕੇ ਕੋਈ ਫਾਇਦਾ ਨਹੀਂ ਹੈ।
ਜੀ।
ਕਿਉਂਕਿ ਜਦੋਂ ਵੀ ਕਿਤੇ ਸ਼ੱਕ ਹੁੰਦਾ ਹੈਗਾ ਕਿ ਅਭੀ ਤੱਕ ਐਸਾ ਕੋਈ ਕੇਸ ਹੋਇਆ ਨਹੀਂ ਹੈ, ਲੇਕਿਨ ਸਾਡੀ ਪ੍ਰੋਟੋਕਾਲ ਇਹ ਹੈ ਕਿ ਜਿੱਥੇ ਸ਼ੱਕ ਹੋਏਗਾ ਉਹ ਉਸੀ ਵੇਲੇ ਆਪਾਂ ਉਸ ਪੇਸ਼ੈਂਟ ਨੂੰ ਬਾਹਰ ਕਰਨਾ ਹੈ।
ਜੀ।
ਜੇਲ੍ਹ ਦੇ ਵਿੱਚ ਰੱਖਣ ਦਾ ਕੋਈ ਮਤਲਬ ਨਹੀਂ ਹੈ, ਕਿਉਂਕਿ ਆਪਾਂ ਇੱਕ ਲਾਰਜਰ ਪੋਪੂਲੇਸ਼ਨ ਨੂੰ ਰਿਸਕ 'ਚ ਪਾ ਰਹੇ ਹਾਂ, ਤੇ ਉਹ ਆਈਸੋਲੇਟ ਕਰਨ ਦਾ ਤਰੀਕਾ ਇਹੀ ਹੈ ਕਿ ਉਹ ਜੇਲ੍ਹ ਤੋਂ ਬਾਹਰ ਜਾਏ।
ਸਰ, ਤੁਹਾਨੂੰ ਲੱਗਦਾ ਹੈ ਕਿ ਜੇਲ੍ਹ ਦੇ ਅੰਦਰ ਵੀ Corona Virus ਦੇ ਟੈਸਟ ਵਾਸਤੇ ਫੈਸਿਲਿਟੀ ਹੋਣੀ ਚਾਹੀਦੀ ਹੈ?
ਨਹੀਂ ਜੀ, ਇਹਦੇ ਬਾਰੇ ਇਹ ਅੰਦਰ ਟੈਸਟਿੰਗ ਫੈਸਿਲਿਟੀ ਦੀ ਲੋੜ ਨਹੀਂ ਹੈ। ਬਾਹਰ ਟੈਸਟਿੰਗ ਫੈਸਿਲਿਟੀ ਕਾਫੀ ਰੋਬਸਟ ਹੋ ਗਈ ਹੈ India 'ਚ, ਔਰ ਇੱਕ ਕੁਇਕ ਟੈਸਟਿੰਗ ਕਿਟਸ ਨੂੰ ਵੀ ਹੁਣ ਅਪਰੂਵ ਕਰ ਦਿੱਤਾ ਗਿਆ। ਇਸ ਕਰਕੇ ਜੇਲ੍ਹ ਦੇ ਅੰਦਰ ਵੱਖਰਾ ਚੌਵੀ ਹਜ਼ਾਰ ਬੰਦਿਆਂ ਲਈ ਵੱਖਰਾ ਟੈਸਟਿੰਗ ਫੈਸਿਲਿਟੀ, ਕਿਉਂਕਿ ਇੱਕ ਜਗ੍ਹਾ ਤੇ ਹੈ ਨਹੀਂ ਚੌਵੀ ਹਜ਼ਾਰ ਦੇ ਆ ਡਿਸਪਰਸ, ਕਿਤੇ ਇੱਕ ਹਜ਼ਾਰ ਹੈ, ਕਿਤੇ ਸੱਤ ਸੌ ਹੈ, ਕਿਤੇ ਦੋ ਹਜ਼ਾਰ ਹੈ, ਕਿਤੇ ਢਾਈ ਹਜ਼ਾਰ ਹੈ, ਕਿਤੇ ਤਿੰਨ ਹਜ਼ਾਰ ਨੇ। ਇਸ ਕਰਕੇ ਅੰਦਰ ਟੈਸਟਿੰਗ ਫੈਸਿਲਿਟੀ ਦਾ ਕੋਈ ਮਤਲਬ ਨਹੀਂ ਬਣਦਾ। ਅਗਰ ਸੈਂਪਲ ਚੱਕਣਾ ਹੋਏਗਾ ਤਾਂ ਅੰਦਰੋਂ ਚੱਕ ਕੇ ਜਿਹੜੇ ਪ੍ਰੋਪਰ ਲੈਬਸ ਨੇ ਉਹਨਾਂ ਦੇ ਵਿੱਚ ਹੀ ਟੈਸਟਿੰਗ ਹੋਣਾ ਚਾਹੀਦਾ ਹੈ।
ਜੀ ਜੀ ਸਿਨਹਾ ਸਾਹਿਬ, S M Z News ਦੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।